ਸਾਬਕਾ ਸੈਨਿਕ ਸਾਥੀਓ, ਕਿਸਾਨ ਭਰਾਵੋ, ਸਾਡੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਤੇਰਾਂ ਚੌਦਾਂ ਮਾਰਚ ਦੀ ਰਾਤ ਦੀ ਜੋ ਅਣਸੁਖਾਵੀਂ ਘਟਨਾ ਇੱਥੇ ਦੇ ਪ੍ਰਸ਼ਾਸਨ ਵੱਲੋਂ, punjab ਦੇ ਪੁਲਿਸ ਦੇ ਅਧਿਕਾਰੀਆਂ ਵੱਲੋਂ ਇੱਕ ਕਰਨਲ ਰੈਂਕ ਦੇ ਅਧਿਕਾਰੀ ਦੇ ਨਾਲ ਕੁੱਟਮਾਰ ਤੇ ਅਣਮਨੁੱਖੀ ਤਸ਼ੱਦਦ ਕਰਕੇ ਜੋ ਘਟਨਾ, ਜੋ ਵਰਤਾਰਾ ਹੋਇਆ, ਉਹ ਬਹੁਤ ਹੀ ਭਰਾਵੋ ਖਤਰਨਾਕ ਹੈ। ਇਸ ਘਟਨਾ ਨੂੰ ਸਾਨੂੰ ਮਾਮੂਲੀ ਨਹੀਂ ਸਮਝਣਾ ਚਾਹੀਦਾ। ਇਹ ਧਰਨੇ ਦੇ ਵਿੱਚ ਆਇਆ ਤਾਂ ਸਾਨੂੰ ਡਿਸਪਲਨ ਦੇ ਨਾਲ ਪੂਰੀ ਗੱਲ ਨੂੰ ਸਮਝਣਾ ਚਾਹੀਦਾ, ਬਚਣਾ ਚਾਹੀਦਾ ਵੀ ਸਾਡਾ punjab ਜਾ ਕਿੱਧਰ ਨੂੰ ਰਿਹਾ। ਇੱਥੇ ਕਿਸ ਤਰੀਕੇ ਨਾਲ ਰੋਜ਼ ਐਨਕਾਊਂਟਰ ਹੁੰਦੇ ਨੇ ਤੇ ਕਰਨਲ ਸਾਹਿਬ ਨੂੰ ਧਮਕੀ ਦਿੱਤੀ ਜਾਂਦੀ ਹੈ ਵੀ ਇੱਕ ਐਨਕਾਊਂਟਰ ਕਰਕੇ ਆ ਤੇਰਾ ਵੀ ਕਰ ਸਕਦੇ ਆ। ਇਹੋ ਜਿਹੇ ਹੌਸਲੇ ਇੱਥੇ ਦੇ ਪੁਲਿਸ ਅਧਿਕਾਰੀਆਂ ਦੇ ਕਿਵੇਂ ਬਣੇ ਨੇ ਭਰਾਵੋ? ਇਹ ਚਿੰਤਾ ਦਾ ਵਿਸ਼ਾ, ਇਹ ਸੋਚਣ ਦੀ ਗੱਲ ਆ। ਇਸ ਲਈ ਇਹ ਪੁਲਿਸ ਦਾ ਰਾਜ ਕਾਇਮ ਕੀਤਾ ਜਾ ਰਿਹਾ, ਪੁਲਿਸ ਦਾ ਰਾਜ। ਇੱਥੇ ਆ ਧਰਨਿਆਂ ਨੂੰ ਬਦਨਾਮ ਕਰਦਾ ਇੱਥੇ ਦਾ ਮੁੱਖ ਮੰਤਰੀ ਭਗਵੰਤ ਮਾਨ। ਉਹ ਕਹਿੰਦਾ ਲੋਕ ਸੜਕਾਂ ਤੇ ਬਹਿ ਨੇ, ਧਰਨੇ ਲਾਉਂਦੇ ਨੇ ਕਿਸਾਨ ਜਥੇਬੰਦੀਆਂ ਵਾਲੇ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਤੇ ਇੱਥੇ ਦੇ ਪੁਲਿਸ ਦੇ ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੇਰੇ ਤੋਂ ਵੱਡੇ ਰੈਂਕ ਦਾ ਅਧਿਕਾਰੀ ਜਿਹਦੇ ਨਾਲ ਇੱਥੇ ਦੀ ਪੁਲਿਸ ਦੇ ਅਧਿਕਾਰੀਆਂ ਨੇ ਬਦਸਲੂਕੀ ਕੀਤੀ ਹੋਵੇ ਤੇ ਉਹਦਾ I card ਤੱਕ ਖੋਹ ਕੇ ਲੈ ਗਏ ਹੋਣ ਤੇ ਉਹਦੀ ਪਰਿਵਾਰ ਦੀ ਉਹਦੀ ਧਰਮ ਪਤਨੀ ਤੁਹਾਡੇ ਕੋਲੇ ਬਿਰਲਾਪ ਕਰਦੀ ਫਿਰਦੀ ਹੋਵੇ ਤੇ ਤੁਸੀਂ ਗੱਲ ਨਾ ਸੁਣੋ। ਆ ਸਾਰੇ punjab ਦੇ ਲੋਕਾਂ ਨੇ ਗੱਲ ਦੇਖੀ ਆ। ਐਸਐਸਪੀ ਸਾਹਿਬ, ਇਹ ਗੱਲਾਂ ਤੋਂ ਤੁਸੀਂ ਭੱਜ ਨਹੀਂ ਸਕਦੇ। ਤੁਸੀਂ ਲੋਕਾਂ ਨੂੰ ਕੁੱਟ ਕੇ ਇੱਥੇ ਰਾਜ ਨਹੀਂ ਕਰ ਸਕਦੇ। ਮੁੱਖ ਮੰਤਰੀ ਸਾਹਿਬ ਚੁਟਕਲੇ ਵਾਲਾ ਮੁੱਖ ਮੰਤਰੀ ਜਿਹੜਾ ਲੋਕਾਂ ਨੂੰ ਕੁੱਟ ਕੇ ਰਾਜ ਕਰਨਾ ਚਾਹੁੰਦਾ, ਜਿਹੜਾ ਇਹ ਕਹਿ ਕੇ ਆਇਆ ਸੀ ਵੀ ਇੱਥੇ ਗਲੀਆਂ ਚੋਂ ਸਰਕਾਰ ਚੱਲੂ, ਸਾਡੀ ਮੁਹੱਲਿਆਂ ਚੋਂ ਸਰਕਾਰ ਚੱਲੂ, ਜਿਹੜਾ ਕਹਿੰਦਾ ਸੀ ਮੇਰਾ ਹਰਾ ਪੈਨ ਆ ਲੋਕਾਂ ਵਾਸਤੇ ਚੱਲੂ, ਅੱਜ ਉਹ ਮੁੱਖ ਮੰਤਰੀ ਦੇ ਰਾਜ ਦੇ ਵਿੱਚ ਇੱਥੇ ਕਰਨਲ ਰੈਂਕ ਦੇ ਅਧਿਕਾਰੀ ਸੇਫ ਨਹੀਂ ਹੈਗੇ। ਇੱਥੇ ਰੋਜ਼ ਲੋਕਾਂ ਦੇ ਐਨਕਾਊਂਟਰ ਹੁੰਦੇ ਨੇ। ਇੱਥੇ ਨਸ਼ੇ ਦੇ ਸੁਦਾਗਰ ਕਹਿ ਕੇ ਆਮ ਘਰਾਂ ਦੇ ਘਰ ਢਾਹੇ ਜਾਂਦੇ ਨੇ। ਇੱਥੇ ਦੇ ਮੁੱਖ ਮੰਤਰੀ ਨੂੰ ਤੇ ਇੱਥੇ ਦੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਦੱਸਣਾ ਚਾਹੁੰਦੇ ਆਂਗੇ ਵੀ ਕੌਣ ਹੈ ਨਸ਼ੇ ਦੇ ਸੁਦਾਗਰ। ਨਸ਼ੇ ਦਾ ਸੁਦਾਗਰ ਆ ਤੁਹਾਡਾ ਏਆਈਜੀ ਰਾਜਜੀਤ ਸਿੰਘ ਹੁੰਦਲ, ਜਿਹੜਾ ਤਿੰਨ ਜਗ੍ਹਾ ਤੇ ਐਸਐਸਪੀ ਰਿਹਾ। ਤਰਨ ਤਾਰਨ ਦੇ ਵਿੱਚ ਐਸਐਸਪੀ ਰਿਹਾ, ਮੋਗੇ ਦੇ ਵਿੱਚ ਐਸਐਸਪੀ ਰਿਹਾ, ਬਠਿੰਡੇ ਦੇ ਵਿੱਚ ਐਸਐਸਪੀ ਰਿਹਾ, ਤੇ ਅੱਜ ਡੇਢ ਸਾਲ ਤੋਂ ਭਗੌੜਾ, ਜਿਹਦੀਆਂ ਨਸ਼ੇ ਦੀਆਂ ਖੇਪਾਂ ਉਹਦੀ ਗੱਡੀਆਂ ਦੇ ਵਿੱਚ ਤੇ ਉਹਦੀ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਆਉਂਦੀਆਂ ਰਹੀਆਂ ਨੇ, ਉਹਦਾ ਘਰ ਨਹੀਂ ਢਾਹੁਣ ਗਿਆ ਕੋਈ। ਇੱਥੇ ਇੰਸਪੈਕਟਰ ਇੰਦਰਜੀਤ ਸਿੰਘ, ਜਿਹੜਾ ਇਸ ਸਮੇਂ ਜੇਲ੍ਹ ਦੇ ਸਲਾਖਾਂ ਦੇ ਵਿੱਚ ਬੰਦ ਆ, ਜਿਹੜਾ ਵੱਡਾ ਨਸ਼ੇ ਦਾ ਸਮਗਲਰ ਆ, ਜਿਹੜਾ ਪੁਲਿਸ ਦੀ ਵਰਦੀ ਦੇ ਉੱਤੇ ਇੱਕ ਵੱਡਾ ਧੱਬਾ, ਉਹਦਾ ਘਰ ਨਹੀਂ ਢਾਇਆ ਬਾਈ ਕਿਸੇ ਨੇ। ਇੱਥੇ ਇੱਕ ਸਰਪੰਚ ਹੈਗਾ ਰਾਣਾ ਉਹਨਾਂ ਦਾ, ਉਹਦੀ ਬਹੁਤ ਵੱਡੀ ਕੋਠੀ ਪਾਈ ਹੋਈ ਹੈਗੀ। ਮੁੱਖ ਮੰਤਰੀ ਸਾਹਿਬ, ਉੱਥੇ ਨਹੀਂ ਤੇਰਾ ਬੁਲਡੋਜ਼ਰ ਜਾਂਦਾ, ਤੇ ਤੇਰੇ ਬੁਲਡੋਜ਼ਰ ਤੇ ਤੇਰੀਆਂ ਜੇਸੀਬੀਆਂ ਕਿੱਥੇ ਜਾਂਦੀਆਂ ਨੇ? ਇੱਕ ਆਮ ਘਰਾਂ ਦੇ ਘਰੇ ਜਾਂਦੀਆਂ ਨੇ। ਕਿਉਂਕਿ ਸਾਥੀਓ, ਅਸੀਂ ਨਸ਼ੇ ਨੂੰ ਪ੍ਰਮੋਟ ਨਹੀਂ ਕਰਦੇ, ਅਸੀਂ ਨਸ਼ੇ ਦੇ ਬਰਖਲਾਫ ਹਾਂ। ਅਸੀਂ ਬਹੁਤ ਵੱਡਾ ਆਪਦੀ ਜਥੇਬੰਦੀ ਵੱਲੋਂ ਪ੍ਰੋਗਰਾਮ ਲਿਖਿਆ, ਪਿਛਲੇ ਦਿਨੀ ਡੀਸੀ ਦਫ਼ਤਰਾਂ ਮੂਹਰੇ ਵੱਡੇ ਧਰਨੇ ਦਿੱਤੇ, ਅਸੀਂ ਨਾ ਦਿੱਤੇ, ਇੱਕ ਕਿਤਾਬ ਦਿੱਤੀ ਲਿਖ ਕੇ ਪੂਰੀ ਵੀ ਕੌਣ ਨੇ ਨਸ਼ੇ ਦੇ ਸੌਦਾਗਰ, ਇਹਨਾਂ ਤੇ ਕਾਰਵਾਈ ਕਰੋ। ਪਰ ਸਾਥੀਓ, ਜਿਹੜੇ ਘਰ ਢਾਹੇ ਜਾ ਰਹੇ ਨੇ, ਇਹ ਤਾਂ ਸਾਨੂੰ ਖੁਸ਼ ਹੋਣ ਦੀ ਲੋੜ ਨਹੀਂ ਵੀ ਕਿਸੇ ਦਾ ਨਸ਼ੇ ਦਾ ਘਾਟਾ ਤਾਂ ਤੇ ਐ ਨਸ਼ਾ ਬੰਦ ਹੋ ਜੂ। ਇਹ ਐ ਨਸ਼ਾ ਨਹੀਂ ਬੰਦ ਹੁੰਦਾ ਬਾਈ, ਇਹ ਲਹਿਰ ਨੂੰ ਬੰਦ ਕਰਨ ਦਾ ਹੋਰ ਇਰਾਦਾ ਗਾ। ਕਿਉਂਕਿ ਜੇ ਕਿਸੇ ਦਾ ਧੀ ਪੁੱਤ ਬਾਗੀ ਹੋ ਗਿਆ, ਉਹ ਆਪਦੇ ਮਾਂ ਬਾਪਾਂ ਦੇ ਕਹਿਣੇ ਤੋਂ ਬਾਹਰ, ਤਾਂ ਉੱਥੇ ਭਰਾਵੋ ਘਰ ਢਾਹ ਦਿੱਤਾ ਜਾਂਦਾ ਤੇ ਉਹਦੇ ਮਾਂ ਬਾਪਾਂ ਤੇ ਉਹਦੇ ਬੱਚਿਆਂ ਨੂੰ ਵੀ ਸੜਕ ਤੇ ਲਿਆ ਦਿੱਤਾ ਜਾਂਦਾ, ਤੇ ਉਹ ਵੀ ਫਿਰ ਕ੍ਰਿਮੀਨਲ ਬਣਨਗੇ, ਮਜਬੂਰੀ ਵਸ ਬਣਨਗੇ। ਇਸ ਕਰਕੇ ਇਹੋ ਜਿਹਾ ਭਰਾਵੋ ਪੁਲਿਸ ਦਾ ਰਾਜ ਉਹ ਜਿਹੜਾ ਲਿਆਤਾ ਜਾ ਰਿਹਾ, ਉਹ ਬੜਾ ਗੰਭੀਰ ਵਿਸ਼ਾ ਆ। ਪਿਛਲੇ ਦਿਨੀ ਆ ਕਿਸਾਨ ਮੋਰਚਿਆਂ ਦੇ ਉੱਤੇ ਵੱਡਾ ਅਟੈਕ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਦੇ ਤਿੰਨ ਮੰਤਰੀ ਉਹ ਗਾਣ ਵਜਾਉਣ ਦੇ ਵਿੱਚ ਬੀਜੀ ਨੇ। ਜਦੋਂ ਇਹਨਾਂ ਦਾ ਐਸਐਸਪੀ ਆਹੀ ਨਾਨਕ ਸਿੰਘ, ਤੇ ਇੱਥੇ ਦਾ ਡੀਆਈਜੀ ਮਨਦੀਪ ਸਿੰਘ ਸਿੱਧੂ ਉਹ ਖਨੌਰੀ ਬਾਰਡਰ ਤੇ ਜਾ ਕੇ ਕਿਸਾਨਾਂ ਨੂੰ ਇਹ ਕਹਿੰਦਾ ਵੀ ਤਿੰਨ ਹਜ਼ਾਰ ਦੀ ਗਿਣਤੀ ਚ ਆਇਆ, ਖਬਰਦਾਰ ਹੋ ਜਾਓ, ਚੁੱਪ ਕਰਕੇ ਕਹਿੰਦਾ ਗੱਡੀਆਂ 'ਚ ਬਹਿ ਜਾਓ। ਆਹ ਧਮਕੀ ਦਿੰਦਾ ਇੱਥੇ ਦਾ ਡੀਆਈਜੀ। ਇਹ ਭਰਾਵਾ ਬੜੀ ਚਿੰਤਾ ਦਾ ਵਿਸ਼ਾ ਲੜਨ ਵਾਲੇ ਲੋਕੋ, ਇਸ ਕਰਕੇ ਕੱਲੀਆਂ ਤੱਤੀਆਂ ਗੱਲਾਂ ਬੋਲ ਕੇ ਭਰਾਵੋ ਨਹੀਂ ਸਰਨਾ। ਉਹ ਭਰਾਵੋ ਜਾਬਤੇ ਦੇ ਵਿੱਚ ਪੂਰੇ ਸਬਰ ਦੇ ਨਾਲ ਲੜਨਾ ਪਊਗਾ। ਆ ਇਨਸਾਫ ਲੈਣ ਵਾਸਤੇ ਬੈਠੇ ਹੋ। ਅਸੀਂ ਇਹ ਭਰਾਵੋ ਧੱਕਾ ਹੋਇਆ ਪਰਿਵਾਰ ਦੇ ਨਾਲ, ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹਰੇਕ ਧੱਕੇ ਦੇ ਬਰਖਲਾਫ ਹਮੇਸ਼ਾ ਸਾਡੀ ਜਥੇਬੰਦੀ ਡਟ ਕੇ ਖੜਦੀ ਆ, ਚਾਹੇ ਉਹ ਪੱਤਰਕਾਰਾਂ ਦੇ ਉੱਤੇ ਪਰਚੇ ਪਾਉਣ। ਆ ਪਿਛਲੇ ਦਿਨੀ ਸਿੱਧੂ ਸਾਹਿਬ ਦੇ ਉੱਤੇ ਪਰਚਾ ਪਾਇਆ, ਉੱਥੇ ਸਾਡੀ ਜਥੇਬੰਦੀ ਨੇ ਪੂਰੇ ਡਟ ਕੇ ਖੜੀ। ਇਸ ਕਰਕੇ ਆ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਆ ਜੇਲ੍ਹਾਂ ਦੇ ਵਿੱਚ ਡੱਕ ਕੇ ਮੁੱਖ ਮੰਤਰੀ ਇੱਥੇ ਕਹਿੰਦਾ ਮੈਂ ਐ ਪੁਲਿਸ ਦਾ ਰਾਜ ਕਰਕੇ ਇੱਥੇ ਮੈਂ ਰਾਜ ਕਰੂੰਗਾ ਸਦਾ ਸਦਾ ਲਈ। ਮੁੱਖ ਮੰਤਰੀ ਸਾਹਿਬ ਭੁੱਲ ਨਾ ਜਾਈ, ਇੱਥੇ ਔਰੰਗਜ਼ੇਬ ਨੇ ਵੀ ਇਹ ਕੁਛ ਕਰਕੇ ਦੇਖਿਆ। ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਲਿਆਂਵਾਲਾ ਬਾਗ ਦੇ ਵਿੱਚ ਨਿਹੱਥੇ ਲੋਕਾਂ ਦੀ ਗੋਲੀਆਂ ਚਲਾ ਕੇ ਜਨਰਲ ਡਾਇਰ ਨੇ ਭੁਲੇਖਾ ਪਾਲਿਆ ਸੀਗਾ। ਤੇ ਇਸ ਕਰਕੇ ਇੱਥੇ ਅਬਦਾਲੀ ਆਇਆ, ਅਬਦਾਲੀ ਨੇ ਇੱਕ ਦਿਨ ਦੇ ਵਿੱਚ ਉਹ ਘੱਲੂਘਾਰਾ ਜਿਹੜਾ ਮਲੇਰਕੋਟਲੇ ਦੇ ਕੋਲ ਆ, ਪੈਂਤੀ ਹਜ਼ਾਰ ਬੰਦੇ ਦਾ ਕਤਲ ਇੱਕ ਦਿਨ ਦੇ ਵਿੱਚ ਕੀਤਾ ਸੀ। ਉਹ ਅਬਦਾਲੀ ਨਹੀਂ ਰਿਹਾ, ਅਡਵਾਰ ਨਹੀਂ ਰਿਹਾ, ਮੁੱਖ ਮੰਤਰੀ ਸਾਹਿਬ ਰਹਿਣਾ ਤੈਂ ਵੀ ਨਹੀਂ। ਇਸ ਕਰਕੇ ਤੇਰੀਆਂ ਆਉਣ ਵਾਲੀਆਂ ਨਸਲਾਂ ਨੂੰ ਕਲੰਕ ਲੱਗਣਾ। ਆ ਜਿਹੜਾ ਸਾਬਕਾ ਸੈਨਿਕਾਂ ਦੇ ਉੱਤੇ, ਆ ਜਿਹੜਾ ਸੈਨਿਕਾਂ ਦੇ ਉੱਤੇ ਧੱਕੇਸ਼ਾਹੀ ਕਰਕੇ ਇਹ ਤੂੰ ਦਹਿਸ਼ਤ ਪਾਉਣੀ ਚਾਹੁੰਦਾ, ਇਹ ਬਰਦਾਸ਼ਤ ਨਹੀਂ ਕਰਨਗੇ ਲੋਕ। ਇਸ ਕਰਕੇ ਲੜਨ ਵਾਲੇ ਲੋਕੋ ਆਓ ਜਾਬਤੇ ਦੇ ਵਿੱਚ ਬਹਿ ਕੇ ਲੜੀਏ, ਇਕੱਠੇ ਹੋ ਕੇ ਲੜੀਏ। ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗਗਨ ਦਮਾਮਾ ਬਾਜਿਓ, ਪੜਿਓ ਨਿਸ਼ਾਨੇ ਖਾਓ, ਖੇਤ ਜੋ ਮੰਗਿਓ ਮਾਂਡਿਓ ਸੂਰਮਾ ਅਬ ਖੇਲਨ ਕੋ ਦਾਓ। ਸਤਿਕਾਰਯੋਗ ਸਾਧ ਸੰਗਤ ਜੀਓ, ਇਹ ਮੇਰੇ ਖਿਆਲ ਤੇਰਾਂ ਤਰੀਕ ਦੀ ਗੱਲ ਹੈ, ਜਦੋਂ ਮੈਂ ਤੇਰਾਂ ਚੌਦਾਂ ਨੂੰ ਆਪਣੇ ਮੋਬਾਈਲ ਤੇ, ਟੱਚ ਮੋਬਾਈਲ ਤੇ ਦੇਖ ਰਿਹਾ ਸੀ ਤੇ ਕਰਨਲ ਸਾਹਿਬ ਦੀ ਘਰਵਾਲੀ ਤੇ ਉਹ ਬੀਬੀ ਰੋ ਰੋ ਕੇ ਦੱਸ ਰਹੀ ਸੀ, ਮੇਰੇ ਕੋਲ ਇਹ ਬੀਤਿਆ, ਮੇਰੇ ਨਾਲ ਇਹ ਬੀਤਿਆ, ਤੇ ਦਾਸ ਨੂੰ ਵੀ ਰੌਲਾ ਰੋਣਾ ਆ ਗਿਆ।
ਮੈਂ ਕਿਹਾ ਹਾਲੇ ਕੱਲ ਦੀ ਗੱਲ ਹੈ, ਬਾਰਾਂ ਤਰੀਕ ਨੂੰ ਸਿਟੀ ਥਾਣਾ ਸਮਾਣੇ, ਜਿੱਥੇ ਦਾ ਕਹਿੰਦੇ ਰੌਣੀ ਸਾਹਿਬ ਮੁੱਖ ਇੰਚਾਰਜ ਆ, ਮੈਂ ਉਹਨੂੰ ਪੰਜ ਸਿੰਘ ਗਏ। ਮੈਂ ਕਿਹਾ ਸਾਡੀ ਧੀ ਮਾਰਤੀ ਮਮਾਨ ਮਾਮਗੜ੍ਹ ਦੇ ਵਿੱਚ ਗਲਾ ਘੁੱਟ ਕੇ, ਅਸੀਂ ਤੁਹਾਡੇ ਕੋਲ ਬੇਨਤੀ ਲੈ ਕੇ ਆਏ ਹਾਂ ਕਿ ਘੁੱਟ ਕੇ ਮਾਰੀ ਹੈ, ਫਾਂਸੀ ਨਹੀਂ ਲਈ। ਤੇ ਤੁਸੀਂ ਹਾਲੇ ਜਿਹੜੇ ਕਾਤਲ ਨੇ ਚਾਰ ਘਰ ਦੇ ਪਰਿਵਾਰ ਦੇ ਹਾਲੇ ਨੰਗੇ ਫਿਰ ਰਹੇ ਨੇ, ਅਰੈਸਟ ਕਰ ਲਓ, ਚੰਗੇ ਰਹੋਗੇ। ਕਹਿੰਦਾ ਸਮਾਂ ਦੇਖਾਂਗੇ। ਜਦੋਂ ਮੈਂ ਉਹਨਾਂ ਨੂੰ ਥੋੜੀ ਜਿਹੀ ਬੇਨਤੀ ਕੀਤੀ, ਦੂਜੇ ਦਿਨ ਇੱਕ ਨੂੰ ਗ੍ਰਿਫਤਾਰ ਕਰ ਲਿਆ। ਫੇਰ ਅਸੀਂ ਕਿਹਾ ਕਿ ਰੌਣੀ ਸਾਹਿਬ, ਮੈਂ ਮਹਾਕਾਲ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਣੇ ਵਾਲਾ, ਤੇ ਮੇਰੀ ਇੱਕ ਅਰਦਾਸ ਕੀਤੀ ਹੋਈ ਤੁਹਾਡੀਆਂ ਜੜ੍ਹਾਂ ਪੱਟ ਦੋਗੀ। ਤੇ ਤੇਰਾਂ ਚੌਦਾਂ ਤਰੀਕ ਦੀ ਗੱਲ ਹੈ, ਖਾਲਸੇ ਨੇ ਪ੍ਰਗਟ ਹੋ ਕੇ ਦਿਖਾਤਾ, ਇਹਨਾਂ ਨੂੰ ਇੱਕ ਨਹੀਂ ਨਾਲ ਬਾਰਾਂ ਨੂੰ ਹੋਰ ਲੈ ਗਿਆ। ਇਹ ਪ੍ਰਤੱਖ ਜੇ ਖਾਲਸਾ ਸ਼ਹੀਦੀ ਰਗੜਾ ਲਾ ਕੇ ਤੇ ਅਰਦਾਸ ਕਰ ਦੇਵੇ, ਕਦੇ ਬਿਰਥਾ ਨਹੀਂ ਜਾਂਦੀ, ਪਰ ਹੋਵੇ ਪੂਰਨ ਸਿੱਖ, ਬਾਣੀ ਤੇ ਬਾਣੇ ਨੂੰ ਮੰਨਣ ਵਾਲਾ, ਗੁਰਮਤਿ ਦੇ ਵਿਚਾਰਾਂ ਤੇ ਚੱਲਣ ਲੱਗਦਾ। ਮੈਨੂੰ ਇਹ ਮੇਰੇ ਦਿਲ ਦੇ ਬਲਬਲੇ ਸਨ ਕਿ ਮੇਰੀ ਪੰਚਾਇਤ ਬਾਠ ਸਾਹਿਬ ਨੂੰ ਮਿਲੇ। ਅੱਜ ਮੈਨੂੰ ਸਮਾਂ ਮਿਲ ਗਿਆ ਕਿ ਬਾਠ ਸਾਹਿਬ ਹੋਰਾਂ ਨੇ ਉੱਥੇ ਲਾਇਆ ਹੋਇਆ ਧਰਨਾ ਵਾ, ਮੈਂ ਦੇਖਦਾ ਸੀ, ਮੈਂ ਵੀ ਰੁਝੇਵਿਆਂ ਕਰਕੇ ਨਹੀਂ ਆ ਸਕਿਆ। ਅੱਜ ਤੱਕ ਇੱਕ ਨੂੰ ਤਾਂ ਗ੍ਰਿਫਤਾਰ ਕੀਤਾ, ਪਰ ਹਾਲੇ ਤਿੰਨ ਮੁਲਜ਼ਮ ਬਾਹਰ ਫਿਰਦੇ ਫਿਰ ਰਹੇ ਨੇ, ਪਰ ਉਹਨਾਂ ਨੂੰ ਗੁਰੂ ਸਾਹਿਬ ਨੇ ਇਹੋ ਜਿਹੀ ਮਾਰ ਮਾਰੀ ਆ। ਮੇਰੀ ਇੱਕ ਬੇਨਤੀ ਹੈ ਬਾਠ ਸਾਹਿਬ, ਮੇਰੀ ਗ੍ਰਾਮ ਪੰਚਾਇਤ ਸਰਾਏ ਬੰਜਾਰਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਜਿੱਥੇ ਤੱਕ ਪੂਰਾ ਇਨਸਾਫ ਨਹੀਂ ਮਿਲਦਾ, ਸੈਨਿਕ ਫੌਜੀਆਂ ਨੂੰ ਮੈਂ ਬੇਨਤੀ ਕਰਦਾ, ਸਾਬਕਾ ਫੌਜੀਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਫੌਜ ਹੈ, ਇਹ ਪੁਲਿਸ ਮੁਲਾਜ਼ਮ ਨੇ ਜਿਹੜੇ, ਇਹ ਤਾਂ ਇਕੱਲੇ punjab ਦੇ ਵਿੱਚ ਹੈ, ਤੁਸੀਂ ਹਿੰਦੁਸਤਾਨ ਦੇ ਮਾਲਕ ਹੋ। ਜਿੱਥੇ ਤੱਕ ਇਨਸਾਫ ਨਹੀਂ ਮਿਲਦਾ, ਸੁੱਖ ਦੀ ਨੀਂਦੇ ਨਾ ਸੋਇਓ। ਦਾਸ ਤੁਹਾਡੇ ਨਾਲ ਪੂਰਾ ਪੰਚਾਇਤ ਦੇ ਨਾਲ ਮੋਢਾ ਲਾ ਕੇ ਮੋਢਾ ਖੜੇਗੀ। ਜਦੋਂ ਮਰਜ਼ੀ ਯਾਦ ਕਰ ਲਿਓ, ਫੋਨ ਨੰਬਰ ਮੈਨੂੰ ਆਪਣਾ ਲਿਖ ਕੇ ਦੇ ਦਿਓ ਪਰਚੀ ਤੇ, ਤੇ ਮੈਂ ਤੁਹਾਡੇ ਫੋਨ ਨੰਬਰ ਲੈ ਕੇ ਜਾਣੇ ਨੇ। ਜਿੰਨੇ ਬੰਦੇ ਕਹੋਗੇ ਲੈ ਕੇ ਜਿੱਥੇ ਧਰਨਾ ਦੇਣਾ, ਭਾਵੇਂ ਦਿੱਲੀ ਤੱਕ ਤੁਹਾਡੇ ਨਾਲ ਜਾਵਾਂਗਾ। ਇੰਨਾ ਕੁਛ ਕਹਿੰਦਾ ਹੋਇਆ ਮੈਂ ਕੋਈ ਵਾਧਾ ਘਾਟਾ ਬੋਲ ਗਿਆ ਤਾਂ ਗੁਰੂ ਬਖਸ਼ਣਹਾਰ, ਸੰਗਤ ਬਖਸ਼ਣਹਾਰ, ਪੂਰਨ ਭਰੋਸਾ ਦੇਣਾ ਬਾਠ ਸਾਹਿਬ ਘਬਰਾਇਓ ਨਾ, ਤੁਹਾਡੇ ਨਾਲ ਖੜੇ ਆ। ਇਨਸਾਫ ਜਿੱਥੇ ਤੱਕ ਨਹੀਂ ਮਿਲਦਾ, ਸੁੱਖ ਦੀ ਨੀਂਦ ਨਾ ਸੋਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।